ਜਿਹੜੀ ਆਉਣ ਵਾਲੇ ਚੌਹਾਂ ਪੰਜਾਂ ਦਿਨਾਂ 'ਚ ਆ, ਉੱਥੇ ਚਾਹੀਦੀ ਆ। ਰਮਦਾਸ ਤੋਂ ਲੈ ਕੇ ਵਿੱਚ ਜਿਹੜੇ ਪਿੰਡ ਨੇ, ਇਹਨਾਂ ਵਿੱਚ ਇੱਕ ਡੰਗਰ ਨੇ, ਖਾਸ ਕਰਕੇ ਘੋਨੇਵਾਲ, ਜੱਟਾ, ਇਹਨਾਂ ਦਾ ਇੱਕ ਬਹੁਤ ਮੰਦਾ ਹਾਲ ਆ। ਚਾਰੇ ਦੀ ਲੋੜ ਆ। ਹੁਣ ਜਿਹੜੀ ਸੰਸਥਾ ਆਉਣ ਡਈ ਆ, ਉਹਨੂੰ ਇਹ ਆ ਕਿ ਰਾਸ਼ਨ ਨਾ ਲੈ ਕੇ ਆਉਣ, ਸਿਰਫ ਚਾਰਾ, ਤੂੜੀ ਡੰਗਰਾਂ ਦਾ, ਚੋਕਰ।
ਠੀਕ ਹੈ, ਇੱਥੇ ਪਾਣੀ?
ਪਾਣੀ 2-2 ਫੁੱਟ ਠਾਂ ਹੋ ਗਿਆ ਜੀ ਹਾਈਵੇ ਤੋਂ।
ਹਾਈਵੇ ਤੋਂ ਠਾਂ ਹੋ ਗਿਆ ਵਾ।
ਹਾਂਜੀ।
ਕਹਿੰਦਾ ਮੈਂ ਪ੍ਰਸ਼ਾਸਨ ਸੁੱਤਾ ਰਹਿ ਗਿਆ ਤੇ ਐਨਜੀਓ ਜਿਹੜੀਆਂ ਜਾਗਦੇ ਨੇ ਜਾਂ ਬਾਬਾ ਜੀ ਹੋਣਾਂ ਨੇ ਜਿੱਦਾਂ ਸੇਵਾ ਕਰ
ਹਾਂ, ਬਸ ਵੇਖ ਲਓ, ਆਪਾਂ ਤੇ ਕਹਿਣਾ ਕੀ ਹੈ।
ਪੰਜਾਬ 'ਚ ਆਈ ਕੁਦਰਤੀ ਆਫਤਾਂ ਨੇ ਹੁਣ ਪੰਜਾਬ ਦੇ ਲੋਕਾਂ ਨੂੰ ਇਕਜੁੱਟ ਕਰ ਦਿੱਤਾ ਹੈ। ਇਸ ਦਾ ਸਬੂਤ ਇਹ ਸਾਰਾ ਚੀਜ਼ਾਂ ਨੂੰ ਵੇਖ ਕੇ ਸਾਹਮਣੇ ਆ ਰਿਹਾ ਹੈ ਕਿ ਲੋਕਾਂ ਵੱਲੋਂ ਰੱਜ ਕੇ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ ਔਰ ਨਾਲ ਹੀ ਲੋਕਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹਰਿਆਣਾ, ਜਿਸ ਨੂੰ ਅਸੀਂ ਹਮੇਸ਼ਾ ਹੀ ਛੋਟਾ ਭਰਾ ਕਹਿੰਦੇ ਰਹੇ ਹਾਂ, ਜਦੋਂ ਪਾਣੀ ਦਾ ਸਮਾਂ ਆਇਆ ਤਾਂ ਉਸ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਅਸੀਂ ਪਾਣੀ ਜਿਹੜਾ ਹੈ ਉਹ ਨਹੀਂ ਲੈ ਸਕਦੇ। ਲੇਕਿਨ ਪਾਕਿਸਤਾਨ ਵੱਲ, ਜਦੋਂ ਪਾਕਿਸਤਾਨ ਵੱਲ ਪਾਣੀ ਜਾ ਰਿਹਾ ਸੀ ਤਾਂ ਉਹਨਾਂ ਨੇ ਕਿਸ ਤਰ੍ਹਾਂ ਜੇਸੀਬੀਜ਼ ਦੇ ਨਾਲ ਆਪਣਾ ਬੰਨ੍ਹ ਖੋਲ੍ਹੇ, ਇਹ ਸਾਰਿਆਂ ਨੇ ਵੀਡੀਓ ਵੇਖੀ ਔਰ ਪਾਕਿਸਤਾਨ ਦਾ ਪ੍ਰੇਜ਼ ਕਰਦੇ ਹੋਏ ਵੀ ਨਜ਼ਰ ਆਏ। ਹਾਲਾਂਕਿ ਅਸੀਂ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਹੀ ਰਾਹਤ ਕੈਂਪ ਜਿਹੜੇ ਨੇ ਉਹ ਚੱਲ ਰਹੇ ਨੇ। ਲੋਕਾਂ ਦੇ ਲਈ ਖਾਣਾ ਇੱਥੇ ਪਹੁੰਚ ਰਿਹਾ ਹੈ, ਲੋਕਾਂ ਲਈ ਪਾਣੀ ਜਿਹੜਾ ਹੈ ਉਹ ਇੱਥੇ ਪਹੁੰਚ ਰਿਹਾ ਹੈ, ਪੀਣ ਵਾਲਾ ਪਾਣੀ ਜਿਹੜਾ ਇੱਥੇ ਪਹੁੰਚ ਰਿਹਾ ਹੈ। ਲਗਾਤਾਰ ਹੀ ਲੋਕ ਜਿਹੜੇ ਨੇ ਉਹ ਜੋ ਜੋ ਡਿਮਾਂਡ ਕਰ ਰਹੇ ਨੇ, ਉਹ ਡਿਮਾਂਡ ਜਿਹੜੀ ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਜੋ ਕਿ ਹਮੇਸ਼ਾ ਹੀ ਹਰ ਇੱਕ ਸੂਬੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਸ ਸਮੇਂ ਖਲੋਂਦਾ ਰਿਹਾ ਜਿਸ ਵੇਲੇ ਉਹਨਾਂ ਦੇ ਆਫਤ ਆਉਂਦੀ ਸੀ, ਲੇਕਿਨ ਹੁਣ ਜਦੋਂ ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਸੀ ਤੇ ਉਹਨਾਂ ਵੱਲੋਂ ਪਾਣੀ ਤੱਕ ਜਿਹੜਾ ਸੀ ਉਹ ਨਹੀਂ ਲਿੱਤਾ ਗਿਆ। ਲੇਕਿਨ ਤੁਹਾਨੂੰ ਅੱਜ ਇੱਥੇ ਅਜਨਾਲਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਲਗਾਤਾਰ ਹੀ ਕਈ ਜਗ੍ਹਾ ਦੇ ਉੱਤੇ ਜਿਹੜੇ ਨੇ ਉਹ ਲੰਗਰ ਜਿਹੜੇ ਨੇ ਉਹ ਚੱਲ ਰਹੇ ਨੇ ਜੇ, ਔਰ ਦੇਰ ਰਾਤ ਕਰੀਬ 8, 8:30 ਵਜੇ ਦਾ ਸਮਾਂ ਹੋ ਚੱਲਾ ਆ ਔਰ ਲਗਾਤਾਰ ਨਿਰੰਤਰ ਲੰਗਰ ਜਿਹੜੇ ਨੇ ਉਹ ਚੱਲ ਰਹੇ ਨੇ, ਤਾਂ ਜੋ ਕਿ ਸੇਵਾਦਾਰ ਜਿਹੜੇ ਨੇ ਉਹ ਇੱਥੇ ਸੇਵਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਜੇਕਰ ਦੂਸਰੇ ਪਾਸੇ ਕੋਈ ਗੱਲ ਕੀਤੀ ਜਾਵੇ, ਤੁਹਾਨੂੰ ਦਿਖਾ ਦਿੰਦੇ ਕਿ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਲਗਾਤਾਰ ਹੀ ਇੱਥੇ ਵਾਧਾ ਹੋਇਆ ਨਜ਼ਰ ਆ ਰਿਹਾ ਸੀ ਅਤੇ ਪਾਣੀ ਦੇ ਪੱਧਰ ਨੂੰ ਵੇਖਦੇ ਹੋਏ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਜ਼ਰੂਰ ਇੱਥੇ ਪਹੁੰਚ ਰਹੀਆਂ ਨੇ ਤੇ ਨਾਲ ਹੀ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹਨਾਂ ਦਾ ਲੋਕਾਂ ਨੂੰ ਜਿਹੜਾ ਹੈ ਰੈਸਕਿਊ ਵੀ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕੁਝ ਸੰਸਥਾਵਾਂ ਵੱਲੋਂ ਜਿਹੜਾ ਇੱਥੇ ਲੰਗਰ ਲਗਾਇਆ ਗਿਆ ਹੈ। ਗੱਲਬਾਤ ਵੀ ਵੀਰ ਹੋਣਾਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਪਹਿਲਾਂ ਜੀ?
ਹਾਂਜੀ, ਦੀਪੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਹੀ ਅਜਨਾਲੇ ਤੋਂ।
ਲੋਕਲ ਦੇ ਰਹਿਣ ਵਾਲੇ ਹੋ।
ਹਾਂਜੀ।
ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ, ਰਾਤ 8 ਵਜੇ ਦਾ ਸਮਾਂ ਹੈ ਔਰ ਬਾਰਿਸ਼ ਦਾ ਵੀ ਮੌਸਮ ਹੈ, ਤੁਸੀਂ ਇੱਥੇ ਬੈਠੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਔਰ ਕਿੰਨੇ ਕੁ ਲੋਕ ਇੱਥੇ ਆ ਰਹੇ ਨੇ ਜੀ?
ਹਾਂਜੀ, ਬਹੁਤ ਜ਼ਿਆਦਾ ਲੋਕ ਆ ਰਹੇ ਆ। ਹਾਂਜੀ, ਲੰਗਰ ਵਰਤਾਇਆ ਜਾ ਰਿਹਾ ਵਾ।
ਇਹ ਜੀ ਸਰਹਾਲੀ ਸਾਹਿਬ ਤੋਂ ਬਾਬਾ ਜੀ ਆਏ ਨੇ।
ਠੀਕ ਹੈ।
ਬਾਬਾ ਜੀ ਆਇਓ, ਇੱਕ ਮਿੰਟ ਦੱਸਣ ਦਿਓ। ਇਹ ਸਾਡੇ ਸਰਸਾਲੀ ਸਾਹਿਬ ਤੋਂ ਬਾਬਾ ਜੀ ਆਏ, ਉਹਨਾਂ ਨੇ ਲੰਗਰ ਆਣ ਕੇ ਲਾਇਆ ਸਰਹਾਲੀ ਤੋਂ ਆ ਬਾਬਾ ਜੀ ਸਾਡੇ ਆਏ ਜੀ।
ਹਾਂਜੀ, ਗੱਲਬਾਤ ਕਰ ਲੈ ਬਾਬਾ ਜੀ, ਜਿਸ ਤਰ੍ਹਾਂ ਹੁਣੇ ਵੀ ਆ ਵੀ ਵੀਰ ਹੁਣੇ ਵੀ ਕਹਿ ਰਹੇ ਕਿ ਪਾਣੀ ਦੀ ਕਿੱਲਤ ਨਹੀਂ ਹੈਗੀ ਹੈ, ਲੇਕਿਨ ਲੱਗਦਾ ਹੈ ਕਿ ਹੁਣ ਹੋਰ ਚੀਜ਼ਾਂ ਦੀ ਵੀ ਜ਼ਰੂਰਤ ਹੈ ਜੀ।
ਹੁਣ ਜੀ ਜਿੱਦਾਂ ਤਰਪਾਲਾਂ, ਬਾਰਿਸ਼ ਹੋਣ ਰਹੀ ਆ, ਜਿੱਦਾਂ ਆਮ ਘਰਾਂ ਨੇ ਨਾ ਛੱਤ ਦੇ ਉੱਤੇ ਸਮਾਨ ਕੱਢ ਕੇ ਰੱਖਿਆ ਆ, ਉੱਥੇ ਤਰਪਾਲਾਂ ਦੀ ਲੋੜ ਆ, ਬੱਚਿਆਂ ਵਾਸਤੇ ਸੁੱਕੇ ਦੁੱਧ ਦੀ ਲੋੜ ਆ, ਤੇ ਛੋਲੇ ਹੋਣ, ਐਸਾ ਸੁੱਕਾ ਸਮਾਨ ਜਿਹੜਾ ਜਿਹੜਾ ਵਰਤੋਂ ਵਾਲਾ ਜਾਂਦਾ।
ਤੇ ਬਾਬਾ ਜੀ ਨੂੰ ਕਿਹਾ ਗਿਆ ਜੀ, ਹੁਣ ਆ ਸਕਦਾ ਉਹ ਸਮਾਨ?
ਆਉਣ ਦੇ, ਸਮਾਨ ਸਾਡਾ ਨਾਲ ਦੀ ਨਾਲ ਬਾਬਾ ਜੀ ਭੇਜ ਰਹੇ ਆ ਜੀ, ਉਹ ਨਾਲ ਦੀ ਨਾਲ ਅਸੀਂ ਦੇਈ ਜਾ ਰਹੇ ਹਾਂ।
ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਗਏ ਸੀ।
ਅਸੀਂ ਹੁਣ ਅੱਗੋਂ ਕੇ ਆਏ ਆ। ਬਾਕੀ ਹੁਣ ਆਉਣ ਵਾਲੀ ਸਥਿਤੀ ਇਹ ਜਿਹੜੀ ਆਉਣ ਵਾਲੇ ਚੌਵਾਂ ਪੰਜਾਂ ਦਿਨਾਂ 'ਚ ਆ, ਉੱਥੇ ਚਾਹੀਦੀ ਆ ਰਮਦਾਸ ਤੋਂ ਲੈ ਕੇ ਵਿੱਚ ਜਿਹੜੇ ਪਿੰਡ ਨੇ, ਇਹਨਾਂ ਵਿੱਚ ਇੱਕ ਡੰਗਰ ਨੇ, ਖਾਸ ਕਰਕੇ ਘੋਨੇਵਾਲ, ਜੱਟਾ, ਇਹਨਾਂ ਦਾ ਇੱਕ ਬਹੁਤ ਮੰਦਾ ਹਾਲ ਆ, ਕਿਉਂਕਿ ਇਹਨਾਂ ਨੂੰ ਚਾਹੀਦਾ ਹੁਣ ਡੰਗਰਾਂ ਦਾ ਚਾਰਾ। ਡੰਗਰ ਇਹਨਾਂ ਦੇ ਨਿਕਲੇ ਉਥੋਂ, ਚਾਰਾ ਨਹੀਂ ਹੈਗਾ।
ਤੇ ਲੇਕਿਨ ਪ੍ਰਸ਼ਾਸਨ ਕਹਿ ਰਿਹਾ ਕਿ ਚਾਰਾ ਪਹੁੰਚਣਾ ਸ਼ੁਰੂ ਹੋ ਗਿਆ ਜੀ।
ਚਾਰਾ ਪਹੁੰਚਿਆ ਵਾ, ਸਿਰਫ ਚਾਰਾ ਜਿਹੜਾ ਵੀ ਗਿਆ ਵਾ ਉਹ ਮੇਨ ਪਿੰਡਾਂ, ਜਿਹੜੇ ਹਾਈਵੇ ਤੇ ਪਿੰਡ ਨੇ, ਉਹਨਾਂ ਕੋਲ ਆ।
ਕਹਿਣ ਦਾ ਮਤਲਬ ਕਿ ਹੋਰ ਵੀ ਚਾਰੇ ਦੀ ਜ਼ਰੂਰਤ ਹੈ।
ਹਾਂ, ਹੋਰ ਚਾਰੇ ਦੀ ਲੋੜ ਹੈ। ਹੁਣ ਜਿਹੜੀ ਸੰਸਥਾ ਆਉਣ ਡਈ ਆ, ਉਹਨੂੰ ਇਹ ਆ ਕਿ ਰਾਸ਼ਨ ਨਾ ਲੈ ਕੇ ਆਉਣ, ਸਿਰਫ ਚਾਰਾ, ਤੂੜੀ ਡੰਗਰਾਂ ਦਾ, ਚੌਕਰ, ਇਹ ਜਾਣੀ ਕਿ ਸਭ ਤੋਂ ਜ਼ਿਆਦਾ ਮੇਨ ਜ਼ਰੂਰਤ ਇਹ ਅੱਗੇ ਹੁਣ।
ਅੱਛਾ ਜੀ, ਤੇ ਪਾਣੀ ਦਾ ਠੀਕ ਹੈ ਇੱਥੇ ਪਾਣੀ?
ਪਾਣੀ 2-2 ਫੁੱਟ ਠਾਂ ਹੋ ਗਿਆ ਜੀ ਹਾਈਵੇ ਤੋਂ।
ਹਾਈਵੇ ਤੋਂ ਠਾਂ ਹੋ ਗਿਆ ਵਾ।
ਹਾਂਜੀ, ਤੇ ਜਿਹੜਾ ਇੱਧਰ ਦਾ ਵਹਾਅ ਵਾ ਅਜਨਾਲੇ ਵੱਲ ਦਾ, ਇੱਧਰ ਪਾਣੀ ਓਨਾ ਹੀ ਆ।
ਲੇਕਿਨ ਬੱਚੇ ਹੈਗੇ ਉੱਥੇ ਫਸੇ ਆ ਕੁਝ ਬੱਚੇ ਵਗੈਰਾ ਕੁਝ?
ਬੱਚੇ ਉਹੀ ਹੈ ਜਿਹੜੇ ਕਿ ਬੱਚੇ ਨਹੀਂ ਹੈਗੇ, ਬਜ਼ੁਰਗ ਹੈਗੇ ਜਿਹੜੇ ਸਿਆਣੇ ਘਰ ਦੇ, ਉਹ ਆਪਣਾ ਘਰ ਛੱਡ ਕੇ ਵਾਪਸ ਨਹੀਂ ਆ ਸਕਦੇ। ਇਸ ਕਰਕੇ ਉਹ ਰੁਕੇ ਆ, ਚੋਰੀ ਤੋਂ ਡਰਦੇ ਕਿ ਸਾਡੀ ਚੋਰੀ ਨਾ ਹੋ ਜਾਏ ਸਮਾਨ ਪਿੱਛੋਂ ਕੁਛ। ਤੇ ਬਾਕੀ ਜਿੱਥੋਂ ਤੱਕ ਤੇ ਅਸੀਂ ਆਏ ਆ, ਬਹੁਤ ਸਮਾਨ ਪਹੁੰਚਿਆ ਵਾ। ਇਹ ਬਾਬਿਆਂ ਨੇ, ਬਾਬਾ ਜੀ ਨੇ ਜਿਹੜੇ ਸੁਰ ਸਿੰਘ ਤੋਂ ਆਏ ਨੇ, ਅਸੀਂ ਅਜਨਾਲੇ ਤੋਂ ਆਏ, ਇਹਨਾਂ ਨੇ ਬਹੁਤ ਮਦਦ ਕੀਤੀ ਇੱਥੇ। ਇਹਨਾਂ ਕੋਲ ਕਿਸ਼ਤੀਆਂ ਵੀ ਪੰਜ ਨੇ, ਉੱਥੋਂ ਤੱਕ ਸਰਹਾਲੀ ਸਾਹਿਬ ਤੋਂ ਇਹ ਆਏ ਨੇ। ਇਹਨਾਂ ਦਾ ਕੀ ਹੈ ਕਿ ਅੱਗੋਂ ਇਹ ਕਿਸ਼ਤੀਆਂ ਦੇ ਹਿਸਾਬ ਨਾਲ ਅੱਗੋਂ ਪੁਆਇੰਟ ਤੇ ਚੱਲ ਜਾਂਦੇ ਆ। ਜਿਸ ਤਰ੍ਹਾਂ ਡੇਰੇ ਨੇ, ਡੇਰਿਆਂ ਦੇ ਉੱਤੇ ਜਾ ਕੇ ਸਮਾਨ ਦੇਣਾ ਬਹੁਤ ਔਖਾ ਵਾ। ਹਾਈਵੇ ਤੇ ਸਮਾਨ ਹਰ ਕੋਈ ਲਾ ਦਿੰਦਾ ਵਾ, ਜਿਹੜਾ ਅੱਗੇ ਸਮਾਨ ਜਾਂਦਾ ਉਹ ਕਿਸ਼ਤੀਆਂ ਨਾਲ ਜਾਣ ਡਿਆ ਵਾ।
ਠੀਕ ਹੈ।
ਉਹ ਕਿਸ਼ਤੀਆਂ ਹੁਣ ਆਈਆਂ ਨੇ, ਇਹਨਾਂ ਦੀਆਂ ਪਹਿਲਾਂ ਆਈਆਂ ਨੇ ਅੱਜ।
ਕਹਿਣ ਦਾ ਮਤਲਬ ਪ੍ਰਸ਼ਾਸਨ ਸੁੱਤਾ ਰਹਿ ਗਿਆ ਤੇ ਐਨਜੀਓ ਜਿਹੜੀਆਂ ਜਾਗਦੇ ਨੇ ਜਾਂ ਬਾਬਾ ਜੀ ਹੁਣਾਂ ਨੇ ਜਿੱਦਾਂ ਸੇਵਾ ਕਰ
ਹਾਂ, ਬਸ ਵੇਖ ਲਓ, ਆਪਾਂ ਤੇ ਕਹਿਣਾ ਕੀ ਹੈ, ਬਾਕੀ ਤੁਸੀਂ ਵੇਖਣ ਹੀ ਡਏ ਜੋ।
ਸੋ ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਲੰਗਰ ਪ੍ਰਸ਼ਾਦਾ ਲਗਾਤਾਰ ਹੀ ਇੱਥੇ ਚੱਲ ਰਿਹਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਦੇ ਜਿਹੜੇ ਨੇ ਦਿੱਤੇ ਜਾ ਰਹੇ ਨੇ, ਨਾਲ ਨਾਲ ਰਸਦ ਜਿਹੜੀ ਆ ਉਹ ਇੱਥੇ ਲਿਆਂਦੀ ਜਾ ਰਹੀ ਤਾਂ ਜੋ ਕਿ ਲੋਕਾਂ ਨੂੰ ਜਿਹੜਾ ਹੈ ਉਹ ਰਾਹਤ ਜਿਹੜੀ ਹੈ ਉਹ ਦਿੱਤੀ ਜਾਵੇ। ਹੁਣ ਕਿਹਾ ਹੀ ਜਾ ਰਿਹਾ ਕਿ ਡੰਗਰਾਂ ਵਾਸਤੇ ਜੋ ਚਾਰਾ ਹੈ ਉਸ ਦੀ ਬਹੁਤ ਜ਼ਰੂਰਤ ਹੈ, ਜਿਸ ਕਾਰਨ ਲੋਕ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਦੀ ਮਦਦ ਕਰਦੇ ਹੋਏ ਨਜ਼ਰ ਆਉਣ। ਹੁਣ ਵੇਖਣਾ ਹੋਵੇਗਾ ਇਹ ਚਾਰਾ ਜਿਹੜਾ ਉਹ ਕਦੋਂ ਤੱਕ ਇਹਨਾਂ ਤੱਕ ਪਹੁੰਚਦਾ ਹੈ ਤੇ ਕਦੋਂ ਤੱਕ ਉਹਨਾਂ ਦੀ ਲੋਕਾਂ ਦੀ ਜਿਹੜੀ ਔਰ ਖਾਸ ਤੌਰ ਤੇ ਜੋ ਮਾਲ ਡੰਗਰ ਹੈ ਉਹਦੀ ਕਦੋਂ ਤੱਕ ਜਿਹੜੀ ਆ ਸਹਾਇਤਾ ਜਿਹੜੀ ਉਹ ਕੀਤੀ ਜਾ ਸਕਦੀ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।